ਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਾਂ ਨੂੰ ਸਬਸਕ੍ਰਾਈਬ ਤੁਸੀਂ ਲਾਜ਼ਮੀ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਨਹੀਂ ਨਹੀਂ ਵੀਰੇ, ਇਹ ਨਾ ਤੁਸੀਂ ਸਮਝ ਲਓ ਕਿ ਆਹ ਵੱਡਾ ਜੋੜਾ ਆਪਾਂ ਸੇਲ ਕਰਨ ਲੱਗੇ ਵੀਰੇ। ਠੀਕ ਹੈ ਜੀ, ਸਾਰੀ ਆਪਣੀ ਜ਼ਿੰਦਗੀ ਦੀ ਮਿਹਨਤ ਹੈ ਮੇਰਾ ਭਰਾ, ਠੀਕ ਹੈ ਜੀ, ਜੋ ਆਪਣੀ ਵਿਕਦੀ ਹੈ ਮੇਰਾ ਭਰਾ। ਚੈੱਕ ਕਰੋ ਵੀਰੇ, ਵੱਡਾ ਜੋੜਾ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ। ਜਿਹੜੇ ਸਾਡੇ ਪੁਰਾਣੇ ਸਬਸਕ੍ਰਾਈਬਰ ਭਰਾ ਆ, ਠੀਕ ਹੈ ਜੀ, ਕਾਫੀ ਟਾਈਮ ਤੋਂ ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਭਰਾਵਾਂ ਨੂੰ ਇਸ ਜੋੜੇ ਦੇ ਬਾਰੇ ਪਤਾ ਆ, ਕੀ ਕਰਾਮਾਤ ਕਰਦੇ ਆ ਇਸ ਜੋੜੇ ਦੇ ਬੱਚੇ, ਉਹ ਵੀ ਉਹਨਾਂ ਨੂੰ ਪਤਾ ਆ ਜੀ। ਚੈੱਕ ਕਰੋ ਵੀਰੇ, ਵੱਡਾ ਜੋੜਾ ਅੱਜ ਇਹਨਾਂ ਦਾ ਵੱਡੇ ਯਾਨੀ ਕਿ ਪੱਠੇ ਦੀ ਆਪਾਂ ਵੀਡੀਓ ਲਾ ਰਹੇ ਹਾਂ ਪਿਓਰ ਪੁੰਨੂ ਵਾਲੇ ਕਬੂਤਰਾਂ ਵਿੱਚੋਂ। ਠੀਕ ਹੈ ਜੀ, ਫਿੱਕੀਆਂ ਹਰੀਆਂ ਅੱਖਾਂ ਦਾ ਜੀ, ਚੈੱਕ ਕਰ ਲਓ। ਪਹਿਲਾਂ ਇਹਦੇ ਬਾਪ ਦੀ ਕੁਆਲਿਟੀ ਚੈੱਕ ਕਰ ਲਓ ਜੀ ਕਬੂਤਰ ਦੀ। ਠੀਕ ਹੈ ਜੀ, ਨਿੱਕੀ ਜਿਹੀ ਨੋਕ ਦਰਸ਼ਕੋ। ਠੀਕ ਹੈ ਜੀ, ਗੂੜ੍ਹੀਆਂ ਖੱਟੀਆਂ ਅੱਖਾਂ, ਸਿਰ ਤੇ ਲਾਲ ਚੁੱਟ, ਪੂੰਝੇ ਵਿੱਚ ਕਾਲੇ ਫਰ, ਜਾਮਣੀ ਪੈਰ। ਮਾਂ ਦੀ ਕੁਆਲਿਟੀ ਚੈੱਕ ਕਰ ਲਓ, ਫਿੱਕੀਆਂ ਹਰੀਆਂ ਅੱਖਾਂ ਦੀ ਚੀਨੀ ਕਬੂਤਰੀ ਹੈ ਜੀ। ਠੀਕ ਹੈ, ਪਿੱਛੇ ਜਿਹੇ ਆਪਾਂ ਇਸ ਜੋੜੇ ਦੀਆਂ ਮੇਰਾ ਭਰਾ ਦੋ ਵੱਡੀਆਂ ਕਬੂਤਰੀਆਂ ਸੇਲ ਕਰੀਆਂ ਸੀ। ਅੱਜ ਇਹਨਾਂ ਦੇ ਵਿੱਚੋਂ ਮੇਰਾ ਭਰਾ ਇਹਨਾਂ ਦਾ ਵੱਡਾ ਕਬੂਤਰ ਪੱਠਾ, ਠੀਕ ਹੈ ਜੀ, ਯਾਨੀ ਕਿ ਇਹਨਾਂ ਦਾ ਵੱਡਾ ਪੱਠਾ, ਜੋ ਵੱਡਾ ਕਬੂਤਰ ਆ ਜੀ, ਹੋਊਗੀ ਉਹਦੀ ਉਮਰ ਮੇਰੇ ਹਿਸਾਬ ਨਾਲ 2-2.5 ਸਾਲਾਂ ਦਾ ਕਬੂਤਰ ਹੋਏਗਾ, ਉਹਨਾਂ ਦੀ ਆਪਾਂ ਵੀਡੀਓ ਲਾ ਰਹੇ ਹਾਂ। ਤੇ ਆਓ ਮੇਰਾ ਭਰਾ ਤੁਹਾਨੂੰ ਕਰਾਉਣੇ ਆ ਜੀ ਸ਼ੌਂਕ। ਠੀਕ ਹੈ ਜੀ, ਬਾਬਿਓ ਕਬੂਤਰ ਉਹ ਜਿਹੜੇ ਲੋਆਂ ਨੂੰ ਮੇਰਾ ਭਰਾ ਖਾਂਦੇ ਨੇ ਖਾਂਦੇ। ਠੀਕ ਹੈ ਜੀ, ਚੈੱਕ ਕਰ ਲਓ ਵੀਰੇ, ਸਾਡੇ ਘਰ ਦੀ ਚੀਜ਼ ਆ, ਤਾਂ ਇੰਨੀ ਗੱਲ ਮੇਰਾ ਭਰਾ ਹੱਬ ਹਬਾ ਕੇ ਕਹੀਦੀ ਆ। ਠੀਕ ਹੈ ਜੀ, ਵੇਖੋ ਧੌਣ ਤੇ ਮੇਰਾ ਭਰਾ ਇਹਦੇ ਲਾਲ ਛਿੰਭ ਆ, ਠੀਕ ਹੈ, ਗਿੱਚੀ ਤੇ ਮੇਰਾ ਵੀਰ ਚੈੱਕ ਕਰ ਲਓ ਤੁਸੀਂ, ਇਹ ਆ ਲਓ ਜੀ। ਠੀਕ ਹੈ, ਵਿੱਚ ਹੀ ਲਾਲ, ਵਿੱਚ ਹੀ ਹਰੇ, ਵਿੱਚ ਹੀ ਕਾਲੇ ਆ, ਚੈੱਕ ਕਰ ਸਕਦੇ ਹੋ ਜੀ। ਠੀਕ ਹੈ, ਕਬੂਤਰ ਦੇ ਕੰਡ ਤੇ ਵੀ ਮੇਰਾ ਭਰਾ ਹਰੇ ਛਿੰਭ ਆ, ਚੈੱਕ ਕਰ ਸਕਦੇ ਹੋ। ਤੇ ਬਾਕੀ ਇਹਨਾਂ ਦੀ ਮਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਹੀ ਲਿੱਤੀ ਆ। ਤੇ ਵੀਰੇ ਹੁਣ ਵੀ ਜੋੜਾ ਇਹ ਆਪਣਾ ਇੱਕ ਬੱਚਾ ਕੱਢੀ ਫਿਰਦਾ, ਉਹ ਵੀ ਆਪਾਂ ਤੁਹਾਨੂੰ ਵਿਖਾਉਣੇ ਖਾਨੇ ਵਿੱਚ ਛੱਡ ਕੇ। ਬਾਬੇ ਤੁਸੀਂ ਚੈੱਕ ਕਰ ਸਕਦੇ ਹੋ ਜੀ, ਇੱਕ ਬੱਚਾ ਜੋੜੀ ਨੇ ਕੱਢਿਆ ਹੋਇਆ, ਇੱਕ ਕੱਢਿਆ ਕਾਂਤਰਾ ਮੇਰਾ ਭਰਾ। ਇਹ ਆ ਲਓ ਜੀ, ਕਰੋ ਚੈੱਕ ਮੇਰਾ ਵੀਰ ਬੱਚੇ ਆਪਣੇ ਦੀ ਕੁਆਲਿਟੀ। ਇੱਕ ਕੱਢਿਆ ਕਾਂਤਰਾ ਤੇ ਦੂਜਾ ਬਾਬੇ ਉਹ ਸ਼ਾਹ ਨੀਲਾ। ਠੀਕ ਹੈ ਜੀ, ਹਰ ਤਰ੍ਹਾਂ ਦੇ ਮੇਰਾ ਭਰਾ ਜੋੜਾ ਆਪਣਾ ਇਹ ਬੱਚੇ ਕੱਢਦਾ, ਚੈੱਕ ਕਰੋ। ਤੇ ਜਿਹੜਾ ਇਹਨਾਂ ਦਾ ਅੱਜ ਪੱਠਾ ਲਾਉਣਾ ਨਾ ਮੇਰਾ ਭਰਾ, ਮੈਂ ਕਹਿੰਦਾ ਵੇਖ ਕੇ ਉਹਨਾਂ ਨੂੰ ਭੁੱਖ ਲਹਿੰਦੀ ਆ ਯਾਰ ਕਿ ਹਾਂ ਵੀ ਬਾਕੀ ਕਬੂਤਰ ਹੈਗੇ ਨੇ। ਰੇਟ ਤੁਹਾਨੂੰ ਵਿੱਚੇ ਆਪਾਂ ਦੱਸਾਂਗੇ, ਵੀਡੀਓ ਵਿੱਚ ਤੁਸੀਂ ਲਾਸਟ ਤਾਈਂ ਬਣੇ ਰਹੋ। ਇਸੇ ਬੱਚੇ ਦਾ ਤੁਹਾਨੂੰ ਮੈਂ ਸਗਾ ਭਰਾ ਵਿਖਾਉਣਾ ਆ, ਥੱਲੇ ਉਹ ਪਲਦਾ ਪਿਆ ਆ। ਠੀਕ ਹੈ ਜੀ, ਆਪਾਂ ਦੂਜੇ ਜੋੜੇ ਤੋਂ ਮੇਰਾ ਭਰਾ ਬੱਚਾ ਪਲਾਇਆ ਸੀ, ਚੈੱਕ ਕਰ ਲਓ। ਆ ਲਓ ਜੀ, ਇਹ ਬੱਚਾ ਨਹੀਂ ਲਾਇਆ ਜੀ, ਇੱਕੋ ਝੋਲੀ ਦੇ ਮੇਰਾ ਭਰਾ ਸਗੇ ਆਹ ਭਰਾ ਨੇ। ਠੀਕ ਹੈ। ਹਾਂਜੀ ਵੀ ਬਾਬਿਓ, ਆ ਤਿਆਰ ਹੋ ਜਾਓ ਮੇਰਾ ਭਰਾ। ਲੈ ਵੀ ਮੁੰਡਿਆ, ਚੱਕ ਦੇ ਹੱਥ ਕਰਾਂ ਤੇ ਦਿਖਾ ਆਪਣੇ ਦਰਸ਼ਕਾਂ ਨੂੰ ਮੇਰਾ ਵੀਰ ਅੱਜ ਵਾਲਾ ਆਪਣਾ ਸਣ। ਕਰੋ ਚੈੱਕ ਬਾਬਿਓ ਆਪਣੇ ਅੱਜ ਵਾਲੇ ਵੱਡੇ ਕਬੂਤਰ ਦੀ ਕੁਆਲਿਟੀ, ਪਿਓਰ ਬਾਬੇ ਪੁੰਨੂ ਵਾਲੇ ਜੀ, ਸਾਵੇਂ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ। ਠੀਕ ਆ ਜੀ, ਪਹਿਲਾਂ ਆਪਾਂ ਤੁਹਾਨੂੰ ਇਸ ਕਬੂਤਰ ਦਾ ਮੇਰਾ ਭਰਾ ਮਾਂ ਬਾਪ ਵਿਖਾਤਾ ਵੀਰੇ ਆਪਣਾ। ਖੁਦ ਇਹ ਵੱਡਾ ਕਬੂਤਰ ਆ ਜੀ, ਫਿੱਕੀਆਂ ਹਰੀਆਂ ਅੱਖਾਂ ਦਾ, ਧੁੱਪੇ ਬਿਲਕੁਲ ਸਾਫ਼ ਹਰੀਆਂ ਅੱਖਾਂ ਇਹਦੀਆਂ ਕਲੀਅਰ ਦੀਂਹਦੀਆਂ ਨੇ। ਬਾਕੀ ਹੁਣ ਵੀਰੇ ਸ਼ਾਮ ਹੋ ਚੁੱਕੀ ਆ, ਤਾਂ ਹੋ ਸਕਦਾ ਤੁਹਾਨੂੰ ਫਿੱਕੀ ਘਸਮੈਲੀ ਜਿਹੀ ਅੱਖ ਇਹਦੀ ਦਿਖੇ ਜੀ ਹਰੀ। ਠੀਕ ਹੈ ਜੀ, ਕੋਈ ਫਿੱਕੀਆਂ ਹਰੀਆਂ ਕਹਿ ਦਿੰਦਾ, ਕੋਈ ਭੂਸਲੀ ਅੱਖਾਂ ਕਹਿ ਦਿੰਦਾ। ਚੈੱਕ ਕਰ ਲਓ ਸਵਾਹ ਸਰਾ। ਠੀਕ ਹੈ ਜੀ, ਚੈੱਕ ਕਰ ਲਓ ਵੀਰੇ, ਜਿਵੇਂ ਇਹਦੇ ਬਾਪ ਦੇ ਛਿੰਭ ਸੀਗਾ, ਸੇਮ ਇਹਦੇ ਉਹੋ ਜਿਹੇ ਛਿੰਭ, ਅੱਖਾਂ ਆਪਣੀਆਂ ਇਹ ਮਾਂ ਦੇ ਉੱਤੇ ਲੈ ਗਿਆ ਬਾਬਿਓ, ਚੈੱਕ ਕਰ ਲਓ।
ਆਪਣਾ ਅੱਜ ਵਾਲਾ ਅਸਤਰ। ਪਹਿਲਾਂ ਤੁਹਾਨੂੰ ਮੈਂ ਰੇਟ ਮੈਂਸ਼ਨ ਕਰਦਾ ਯਾਰ, ਕਿਉਂ ਵੀਰੇ ਮੈਂ ਨਹੀਂ ਚਾਹੁੰਦਾ ਕਿ ਮੇਰੇ ਲਈ ਕੋਈ ਸੱਜਣ ਆਪਣਾ ਟਾਈਮ ਖਰਾਬ ਕਰੇ, ਠੀਕ ਆ ਜੀ। ਜਿਹੜੇ ਭਰਾ ਨੂੰ ਸਾਡਾ ਰੇਟ ਪੁੱਗੇਗਾ ਮੇਰਾ ਭਰਾ, ਹੇਠਾਂ ਦਿੱਤੇ ਨੰਬਰ, ਅੱਵਲ ਤਾਂ ਨੰਬਰ ਮੇਰਾ ਭਰਾ ਸਕਰੀਨ ਉੱਪਰ ਆਪਣਾ ਚੱਲ ਰਿਹਾ 90412 26065। ਇਸ ਨੰਬਰ 'ਤੇ ਆਪਣੇ ਭਰਾ ਨੂੰ ਕੰਟੈਕਟ ਕਰਕੇ ਕਬੂਤਰ ਤੁਸੀਂ ਮੰਗਾ ਸਕਦੇ ਹੋ ਬਾਬਿਓ। 3000 ਰੁਪਏ ਸਿੰਗਲ ਕਬੂਤਰ ਦਾ ਰੇਟ ਆ। ਤੇ ਇਹ ਵੀ ਗੱਲ ਮੈਂ ਨਾਲ ਕਹਿੰਦਾ ਵੀਰੇ, ਬਿਲਕੁਲ ਰੀਜ਼ਨੇਬਲ ਪ੍ਰਾਈਸ ਆ। ਰੀਜ਼ਨੇਬਲ ਕਿਹਨਾਂ ਲੋਕਾਂ ਲਈ ਮੇਰਾ ਭਰਾ? ਜਿਨ੍ਹਾਂ ਨੂੰ ਇਹਨਾਂ ਕਬੂਤਰਾਂ ਦੀ ਪਰਖ ਆ ਜਾਂ ਜਿਹੜੇ ਬੰਦਿਆਂ ਨੇ ਮੇਰਾ ਭਰਾ ਇਹੋ ਜਿਹੇ ਕਬੂਤਰ ਉਡਾਏ ਹੋਏ ਨੇ ਮੇਰਾ ਭਰਾ, ਠੀਕ ਹੈ। ਅਣਜਾਣ ਬੰਦੇ ਲਈ ਹੋ ਸਕਦਾ ਇਹ ਆਮ ਕਬੂਤਰ ਹੋਵੇ, ਠੀਕ ਹੈ ਜੀ, ਹੋ ਸਕਦਾ ਉਹਨਾਂ ਦੇ ਲਈ ਰੇਟ ਵੀ ਇਸ ਕਬੂਤਰ ਦਾ ਬਹੁਤ ਘੱਟ ਹੋਵੇ, ਪਰ ਵੀਰੇ ਤੁਹਾਨੂੰ ਪਤਾ ਜੀ, ਇੱਕ ਚੰਗੇ ਮੰਨ ਕੇ ਚੱਲੋ ਚੀਜ਼ ਦੀ ਕੁਆਲਿਟੀ, ਮੰਨ ਕੇ ਚੱਲੋ ਤੁਸੀਂ ਸੋਨੇ ਦੀ ਕੁਆਲਿਟੀ ਇੱਕ ਸੁਨਿਆਰਾ ਹੀ ਪਰਖ ਸਕਦਾ ਮੇਰਾ ਭਰਾ, ਕੋਈ ਕਬਾੜੀਆ ਨਹੀਂ ਪਰਖ ਸਕਦਾ, ਠੀਕ ਹੈ। ਕਬਾੜੀਏ ਨੇ ਵੀਰੇ ਜੱਜ ਕਰਨਾ ਲੋਹੇ ਨੂੰ, ਸੁਨਿਆਰੇ ਨੇ ਚੀਜ਼ ਵੇਖਣੀ ਹੈ ਕੁਆਲਿਟੀ ਵਾਲੀ ਕਿ ਹਾਂ ਯਾਰ ਬਾਕੀ ਜੇ ਚੀਜ਼ ਹੈਗੀ ਵਾਕਈ 24 ਕੈਰਟ ਦਾ ਪਿਓਰ ਸੋਨਾ ਮੇਰਾ ਭਰਾ। ਚੈੱਕ ਕਰੋ ਬਾਬਿਓ, ਕਬੂਤਰ ਆਪਣੇ ਦੀ ਕੁਆਲਿਟੀ ਦੇਖੋ ਮੇਰਾ ਭਰਾ। ਕਬੂਤਰ ਆਪਣੇ ਦਾ ਬਾਬਿਓ ਕੱਦ ਕਾਠ ਸਵਾਹ ਸਰਾ, ਹਰੀਆਂ ਅੱਖਾਂ, ਭੂਰੀ ਨੋਕ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰ ਸੁਰਖ ਬਾਈ ਜੀ, ਜਾਮਣੀ ਪੈਰਾਂ ਦਾ ਆਪਣਾ ਇਹ ਕਬੂਤਰ ਆ। ਇਹਦਾ ਛੱਲਾ ਹਲਕਾ ਜਿਹਾ ਲਿਬੜਿਆ ਹੋਇਆ, ਕਿਉਂਕਿ ਤੁਹਾਨੂੰ ਪਤਾ ਜੀ ਹੁਣ ਸਰਦੀਆਂ ਆ ਗਈਆਂ ਨੇ ਤੇ ਖੁੱਡੇ ਵਿੱਚ ਆਪਾਂ ਮਿੱਟੀ ਮੁੱਟੀ ਸੁੱਟੀ ਹੈ। ਚੈੱਕ ਕਰੋ ਮੇਰਾ ਭਰਾ, ਬਿਲਕੁਲ ਬਾਈ ਜੀ ਸੜੇ ਹੋਏ ਜਾਮਣੀ ਪੈਰਾਂ ਦਾ ਮੇਰਾ ਭਰਾ ਆਪਣਾ ਇਹ ਕਬੂਤਰ, ਬੰਦ ਜੋੜਾਂ ਦਾ ਬਾਬਿਓ ਆਪਣਾ ਇਹ ਕਬੂਤਰ ਆ। ਤੇ ਮੇਰਾ ਭਰਾ ਇੰਨੀ ਗਾਰੰਟੀ ਆ ਵੀਰੇ, ਕਬੂਤਰ ਦੇ ਬੱਚੇ ਕਢਾ ਕੇ ਗਰਮੀਆਂ ਦੇ ਵਿੱਚ ਉਡਾਉਂਗੇ ਨਾ, ਆਪਣੇ ਆਕਾਸ਼ ਭਰਾ ਨੂੰ ਯਾਦ ਕਰੋਗੇ, ਠੀਕ ਹੈ ਜੀ, ਕਿ ਹਾਂ ਯਾਰ ਆਕਾਸ਼ ਵੀਰੇ ਤੁਸੀਂ ਜਾਨਵਰ ਦਿੱਤਾ ਸੀ ਯਾਰ, ਨਜ਼ਾਰਾ ਆਉਂਦਾ ਉਸ ਕਬੂਤਰ ਦੇ ਮੇਰਾ ਭਰਾ ਬੱਚੇ ਉਡਾ ਕੇ। ਮੇਰਾ ਵੀਰ ਉਹ ਚੀਜ਼ਾਂ ਤੁਹਾਡੇ ਅੱਗੇ ਆਪਾਂ ਪੇਸ਼ ਕਰ ਦਿੱਤੀ ਹੈ, ਠੀਕ ਹੈ, ਜੋ ਤੁਹਾਡੀ ਸਕਰੀਨ ਦੇ ਮੇਰਾ ਭਰਾ ਬਿਲਕੁਲ ਸਾਹਮਣੇ ਆ ਜੀ। ਬਾਕੀ ਅੱਖ ਦੀ ਮੇਰਾ ਭਰਾ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ, ਹਰੀਆਂ ਅੱਖਾਂ ਦਾ ਆਪਣਾ ਇਹ ਕਬੂਤਰ, ਵੱਡਾ ਕਬੂਤਰ, ਸਿੰਗਲ ਕਬੂਤਰ ਲਾਇਆ ਆ, ਕੋਈ ਨਾਲ ਮੈਂ ਇਹਦੇ ਮਾਦੀ ਨਹੀਂ ਲਾਈ। ਜੇ ਵੀਰੇ ਨਾਲ ਇਸ ਕਬੂਤਰ ਦੇ ਆਪਾਂ ਮਾਦੀ ਲਾਉਂਦੇ, ਆਪਾਂ 6000 ਨੂੰ ਜੋੜਾ ਹੱਸ ਕੇ ਵੇਚ ਦਿੰਦੇ। ਆ ਚੈੱਕ ਕਰ ਲਓ ਵੀਰੇ, ਕਬੂਤਰਾਂ ਦੇ ਪੱਲਿਆਂ ਦੀ ਕੁਆਲਿਟੀ ਦੇਖੋ ਬਾਬਿਓ, ਕਿੱਡੇ ਵੱਡੇ ਚੌੜੇ ਨਿੱਗਰ ਪੱਲੇ ਦਾ ਆਪਣਾ ਕਬੂਤਰ ਆ ਜੀ। ਬਾਕੀ ਇਹ ਜਿਹੜਾ ਖਿਡਾਰੀ ਬੰਦਾ ਨਾ, ਉਹ ਬੰਦਾ ਕਬੂਤਰ ਵੇਖ ਕੇ ਪਛਾਣ ਜਾਏਗਾ। ਅਣਜਾਣ ਬੰਦੇ ਵਾਸਤੇ ਹੋ ਸਕਦਾ ਇੱਕ ਆਮ ਸਾਦਾ ਕਬੂਤਰ ਹੋਵੇ, ਠੀਕ ਹੈ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਆਪਣੇ ਕਬੂਤਰ ਦੇਖੋ ਬਾਬਿਓ, ਕਿੱਡੇ ਵੱਡੇ ਵੱਡੇ ਚੌੜੇ ਨਿੱਗਰ ਪੱਲਿਆਂ ਦਾ ਆਪਣਾ ਇਹ ਕਬੂਤਰ ਆ, ਠੀਕ ਹੈ। ਹੱਥ ਦੇ ਵਿੱਚ ਵੀਰੇ ਕਬੂਤਰ ਆਇਆ, ਪਤਾ ਲੱਗਦਾ ਹਾਂ ਯਾਰ ਵਾਕਈ ਜਾਨਵਰ ਹੈਗਾ ਆ। ਤੇ ਬਾਕੀ ਪੈਰ ਤੁਸੀਂ ਮੇਰਾ ਵੀਰ ਆਪਣੇ ਇਸ ਕਬੂਤਰ ਦੇ ਚੈੱਕ ਕਰ ਹੀ ਲਿੱਤੇ ਨੇ। ਬਾਕੀ ਤੁਹਾਨੂੰ ਕਬੂਤਰ ਇਹ ਮੈਂ ਜਾਲ ਅੰਦਰ ਵੀ ਛੱਡ ਕੇ ਵਿਖਾਊਂ। ਦੇਖੋ ਜੀ, ਬਿਲਕੁਲ ਖੁਸ਼ਕ ਪੈਰ ਆ ਮੇਰਾ ਭਰਾ, ਚੈੱਕ ਕਰ ਲਓ, ਬਿਲਕੁਲ ਖੁਸ਼ਕ ਪੈਰ, ਬੰਦ ਜੋੜ, ਛੱਲਾ ਆਪਣੇ ਨਾਮ ਫੋਨ ਨੰਬਰ ਵਾਲਾ ਲੱਗਿਆ ਹੋਇਆ ਜੀ ਇਸ ਕਬੂਤਰ ਦੇ, ਠੀਕ ਹੈ। ਕੱਲ੍ਹ ਨੂੰ ਕਬੂਤਰ ਦੇ ਬੱਚੇ ਨਹੀਂ ਉੱਡਦੇ, ਕੋਈ ਗੱਲਬਾਤ ਹੁੰਦੀ ਵੀਰੇ, ਉਸ ਚੀਜ਼ ਲਈ ਆਪਾਂ ਬੈਠੇ ਹਾਂ। ਆ ਚੈੱਕ ਕਰ ਲਓ ਮੇਰਾ ਭਰਾ, ਸਿਰ ਤੇ ਕਬੂਤਰ ਦੇ ਹਲਕੇ ਜਿਹੇ ਪਿੱਛੇ ਲਾਲ ਦਾਗ ਨੇ, ਛਿੰਭ ਕਹਿ ਦਿੰਦਾ ਕੋਈ, ਲੌਂਗ ਕਹਿ ਦਿੰਦਾ, ਜੋ ਕਹਿਣਾ ਤੁਸੀਂ ਕਹਿ ਸਕਦੇ ਹੋ, ਪਰ ਬਾਬਿਓ ਜੋ ਨਸਲ ਬਾਬੇ ਪੁੰਨੂ ਵਾਲੀ ਤੇ ਉਹ ਪੁੰਨੂ ਵਾਲੀ ਹੀ ਵੱਜਣੀ ਹੈ। ਆ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ, ਇੱਥੇ ਇਹ ਤਾਂ ਹੈ ਨਹੀਂ ਵੀਰੇ ਕੋਈ ਇੱਕ ਅੱਧਾ ਬੰਦਾ ਜਿਹਨੇ ਸਾਰੀਆਂ ਨਸਲਾਂ ਦੀ ਰਜਿਸਟਰੀ ਉਹਨੇ ਕਰਾਈ ਹੋਈ ਆ। ਵੀਰੇ ਇੱਥੇ ਇੱਕ ਤੋਂ ਇੱਕ ਤਾੜੀ ਬੰਦਾ ਬੈਠਾ ਜਿਹਦੇ ਕੋਲ ਇਹੋ ਜਿਹੇ ਝੋਟੇ ਸਾਂਭ ਕੇ ਰੱਖੇ ਹੋਏ ਆ। ਤੇ ਵੀਰੇ ਇੱਕ ਗੱਲ ਹੋਰ ਆਪਾਂ ਵੀਡੀਓ ਵਿੱਚ ਸਾਫ਼ ਕਲੀਅਰ ਕਰ ਦੇਣੀ ਚਾਹੁੰਦੇ ਆ ਕਿ ਜਿਹੜਾ ਆਪਾਂ ਇਹਦਾ ਮਾਂ ਪਿਓ ਵਿਖਾਇਆ ਵੀਰੇ, ਮੈਂ ਕੋਈ ਸ਼ੋਅ ਆਫ ਨਹੀਂ ਕਰਦਾ ਜਾਂ ਕੋਈ ਫੁਕਰੀ ਨਹੀਂ ਮਾਰਦਾ, ਠੀਕ ਹੈ। ਇਹ ਤਾਂ ਜਸਟ ਕਈ ਬੰਦੇ ਨਾ ਸਾਡੇ ਤੋਂ ਪਰਸਨਲ ਵੀਡੀਓ ਮੰਗਦੇ, ਵੀਰੇ ਇਸ ਕਬੂਤਰ ਦਾ ਸਾਨੂੰ ਮਾਂ ਪਿਓ ਵੀ ਵਿਖਾਓ। ਇਸੇ ਕਰਕੇ ਮੇਰਾ ਭਰਾ ਆਪਾਂ ਜੋੜਾ ਉਹ ਵੀਡੀਓ ਦੇ ਵਿੱਚ ਵਿਖਾਤਾ, ਠੀਕ ਹੈ। ਨਹੀਂ ਤਾਂ ਕਈ ਬੰਦਿਆਂ ਨੇ ਕਹਿਣਾ ਵੀਰੇ ਤੁਸੀਂ ਇੱਕ ਜੋੜਾ ਬਾਰ-ਬਾਰ ਰਿਪੀਟ ਕਰਕੇ ਵਿਖਾਉਂਦੇ ਰਹਿੰਦੇ ਹੋ, ਠੀਕ ਹੈ। ਤਾਂ ਉਹਨਾਂ ਬੰਦਿਆਂ ਨੂੰ ਮੇਰਾ ਭਰਾ ਜਵਾਬ ਆਪਾਂ ਪਹਿਲਾਂ ਹੀ ਦੇਤਾ। ਤੇ ਮੇਰਾ ਵੀਰ ਕਿੱਦਾਂ ਦਾ ਲੱਗਾ ਜੀ ਤੁਹਾਨੂੰ ਅੱਜ ਵਾਲਾ ਆਪਣਾ ਇਹ ਹੀਰਾ, ਮੇਰਾ ਭਰਾ ਤੁਸੀਂ ਲਾਜ਼ਮੀ ਦੱਸਿਓ ਕਮੈਂਟ ਕਰਕੇ। ਤੇ ਮੇਰਾ ਭਰਾ ਨਾਲ ਨਾਲ ਫੋਨ ਲਾ ਕੇ ਮੇਰਾ ਵੀਰ ਜਾਨਵਰ ਇਹ ਤੁਸੀਂ ਰਖਾ ਲਿਓ, ਨਹੀਂ ਤਾਂ ਵੀਰੇ ਇਹੋ ਜਿਹੇ ਕਬੂਤਰ ਮੇਰਾ ਭਰਾ ਜਲਦੀ ਲੱਭਦੇ ਆ, ਲੱਭਦੇ ਨਹੀਂ ਮੇਰਾ ਭਰਾ, ਠੀਕ ਹੈ। ਤੁਹਾਨੂੰ ਮਿਲਣਗੇ ਕਿੱਥੇ? ਸਿਰਫ ਔਰ ਸਿਰਫ ਆਪਣੇ ਭਰਾ ਦੇ ਚੈਨਲ PB29 Moga pigeon ਵਾਲੇ ਦੇ ਵਿੱਚ, ਠੀਕ ਹੈ। ਤੁਸੀਂ ਮੇਰਾ ਭਰਾ ਆਪਣੇ ਨਾਲ ਇੰਜ ਹੀ ਪਿਆਰ ਬਣਾਈ ਰੱਖਿਓ ਤੇ ਮੇਰਾ ਵੀਰ ਤੁਹਾਡੇ ਲਈ ਇੱਕ ਤੋਂ ਇੱਕ ਮੇਰਾ ਭਰਾ ਟੌਪ ਜਾਨਵਰ ਆਪਾਂ ਯਾਨੀ ਕਿ ਪੇਸ਼ ਕਰਿਆ ਕਰਾਂਗੇ, ਠੀਕ ਹੈ ਜੀ। ਫੁੱਲ ਵੈਕਸੀਨੇਟ ਹੋਇਆ ਪਿਆ ਜਾਨਵਰ ਆ, ਬੇਫਿਕਰ ਹੋ ਕੇ ਖੁੱਡਿਆਂ ਅੰਦਰ ਛੱਡ ਦਿਓ ਯਾਰ, ਠੀਕ ਹੈ। ਬਾਕੀ ਤੁਹਾਨੂੰ ਕਬੂਤਰ ਇਹ ਮੈਂ ਛੱਡ ਕੇ ਵਿਖਾਉਣਾ, ਨਾਲ ਕੋਈ ਕਬੂਤਰੀ ਆਪਾਂ ਤੁਹਾਨੂੰ ਛੱਡ ਕੇ ਵਿਖਾ ਦਾਂਗੇ।
ਦਰਸ਼ਕੋ, ਆ ਕਰ ਲਓ ਚੈੱਕ ਜੀ ਆਪਣੇ ਕਬੂਤਰ ਦੀ ਮੇਰਾ ਵੀਰ ਤੁਸੀਂ ਮੁਕੰਮਲ ਸਟੈਂਡਿੰਗ ਪੋਜੀਸ਼ਨ, ਠੀਕ ਹੈ। ਕਬੂਤਰੀ ਅੱਜ ਪਾਈ ਨਹੀਂ, ਮੈਂ ਕਿਹਾ ਯਾਰ ਸਾਡਾ ਕੈਮਰਾਮੈਨ ਅੱਜ ਫਿਰ ਨਾਲ ਆ, ਪਿੰਜਰਾ ਉਹ ਫੜ ਕੇ ਖੜਾ ਆ, ਚੈੱਕ ਕਰ ਸਕਦੇ ਹੋ। ਮੁੜ ਕੇ ਅੱਜ ਸਾਡੇ ਬੰਦੇ ਨੇ ਦੁਬਾਰਾ ਕੋਈ ਕਾਂਡ ਕਰ ਦੇਣਾ, ਜਿਵੇਂ ਇਹਨੇ ਪਿਛਲੇ ਵਾਰੀ ਮੇਰਾ ਭਰਾ ਕਬੂਤਰੀ ਕੱਢੀ ਸੀ ਬਿੰਦਰ ਵਾਲੇ ਕਬੂਤਰਾਂ ਦੇ ਵਿੱਚੋਂ, ਤੇ ਕਹਿੰਦਾ ਵੀਰੇ ਯਾਰ ਕਬੂਤਰੀ ਤੂੰ ਕੱਢਣ ਨੂੰ ਰਹਿਣ ਹੀ ਦੇ, ਮੁੜ ਕੇ ਅੱਜ ਕੋਈ ਹੋਰ ਨਾ ਨਵਾਂ ਨੁਕਸਾਨ ਹੋ ਜੇ। ਮੈਂ ਕਿਹਾ ਯਾਰ ਗੱਲ ਵੀ ਤੇਰੀ ਸਹੀ ਆ। ਤੇ ਬਾਕੀ ਚੈੱਕ ਕਰ ਲਓ ਬਾਬਿਓ ਕਬੂਤਰ ਆਪਣੇ ਦੀ ਕੁਆਲਿਟੀ, ਠੀਕ ਆ ਜੀ। ਤੇ ਮੈਂ ਕਹਿੰਦਾ ਯਾਰ ਅੱਖਾਂ ਮੀਚ ਕੇ ਬਾਬਿਓ ਕਬੂਤਰ ਚੱਕ ਲਓ ਯਾਰ, ਆਪਣੀ ਗਾਰੰਟੀ ਆ, ਬੱਚੇ ਧੰਨ ਧੰਨ ਕਰਾਉਣਗੇ ਇਸ ਕਬੂਤਰ ਤੇ, ਠੀਕ ਆ ਨਾ। ਤੇ ਠੀਕ ਆ ਵੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ। ਅੱਵਲ ਤਾਂ ਯਾਰ ਹੁਣ ਆਪਣੇ ਘਰੋਂ ਕਬੂਤਰਾਂ ਦੀ ਵੀਡੀਓ ਆਏਗੀ ਸਿੰਗਲ ਸਿੰਗਲ ਕਰਕੇ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।